ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਨਗਰ ਥਾਂਦੇ ਵਾਲੇ ਦਾ ਸਾਰੇ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਰੇ ਨਗਰ ਨੇ ਇੱਕ ਇੱਕ ਰੁਪਈਆ ਦੇ ਕੇ ਤਿਲ ਭੇਟ ਜਿਹੜੀ ਭੇਟ ਕਰਕੇ ਇਹ ਜਿਹੜਾ ਬਹੁਤ ਵੱਡਾ, ਜਿਵੇਂ ਆ ਮੇਰਾ ਭਰਾ ਖੜਾ ਆ, ਸਾਰੇ ਵੀਰ ਆ ਜਿੰਨੇ ਸਾਰੇ ਇੱਥੇ ਖੜੇ ਆ, ਸਾਰਿਆਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ, ਅਤੀ ਅੰਤ ਮਿਹਨਤ ਕਰਕੇ ਇੱਕ ਪਿੰਡ ਦਾ ਟਰਾਲਾ, ਪਿੰਡ ਦੀ ਟਰਾਲੀ, ਸਾਰਾ ਸਮਾਨ ਬਣਾ ਕੇ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਆ। ਖਨੌਰੀ ਬਾਰਡਰ ਤੇ ਪਹੁੰਚਣ ਦਾ ਇੱਕੋ ਇੱਕ ਸਭ ਤੋਂ ਵੱਡਾ ਸਾਰਿਆਂ ਦੇ ਦਿਲਾਂ 'ਚ ਇਹ ਆ, ਜਿਵੇਂ ਆ ਮੇਰਾ ਵੱਡਾ ਭਰਾ ਕੌਰਾ ਖੜਾ, ਜਿਹੜੇ ਡੱਲੇਵਾਲ ਸਾਹਿਬ ਦੇ ਹੰਝੂ ਆ, ਉਹਨਾਂ ਨੇ ਇੰਨਾ ਕੁ ਪ੍ਰਭਾਵਿਤ ਕਰਤਾ, ਉਹਨਾਂ ਦੇ ਮਰਨ ਵਰਤ ਨੇ ਸਾਨੂੰ ਇੰਨਾ ਕੁ ਪ੍ਰਭਾਵਿਤ ਕਰਤਾ ਮੇਰੇ ਪਿੰਡ ਵਾਲਿਆਂ ਨੂੰ। ਔਰ ਮੇਰੇ ਪਿੰਡ ਵਾਲਿਆਂ ਦੀ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇਹ ਦੱਸਦਾ, ਇਹਨਾਂ ਨੇ ਪੰਜਾਹ ਤੋਂ ਵੱਧ ਟਰੈਕਟਰ ਪੂਰੇ ਪੰਜਾਬ ਦੇ ਵਿੱਚ, ਵੱਡਾ ਪਿੰਡ ਆ ਸਾਡਾ ਜਿਹਨੇ ਪੰਜਾਹ ਤੋਂ ਵੱਧ ਟਰੈਕਟਰ ਦੋ ਹਜ਼ਾਰ ਵੀਹ ਦੇ ਦਿੱਲੀ ਅੰਦੋਲਨ ਦੇ ਵਿੱਚ ਦਿੱਲੀ ਬਾਰਡਰ ਦੇ ਉੱਪਰ ਲਗਾਏ ਸੀ। ਇਹਨਾਂ ਸਾਰੇ ਭਰਾਵਾਂ ਦੇ ਤੇ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਹੀ ਜਿਹੜਾ ਲਗਾਏ ਸੀ। ਤੇ ਹੁਣ ਵੀ ਅਸੀਂ ਸਾਰੇ ਡੱਲੇਵਾਲ ਪ੍ਰਧਾਨ ਜੀ ਦੇ ਨਾਲ ਖੜੇ ਆ, ਹਿੱਕ ਠੋਕ ਕੇ ਖੜੇ ਆ। ਸਾਡੇ ਪਿੰਡ ਦਾ ਵੀ ਕੋਈ ਭੇਦ ਭਾਵ ਨਹੀਂਗਾ, ਸਾਰਿਆਂ ਨੇ ਇੱਕ ਹੋ ਕੇ, ਇੱਕ ਮੁੱਠ ਹੋ ਕੇ ਇਹ ਟਰਾਲਾ ਤੇ ਟਰੈਕਟਰ ਆਪਣੇ ਨਗਰ ਦਾ ਬਣਾਇਆ ਔਰ ਅਸੀਂ ਚੱਲੇ ਆ। ਇਸ ਵੀਡੀਓ ਦੇ ਰਾਹੀਂ ਮੈਂ ਇਹਨਾਂ ਸਾਰਿਆਂ ਵੀਰਾਂ ਵੱਲੋਂ, ਆ ਸਾਰੇ ਆ ਸਾਰੇ ਖੜੇ ਆ, ਜਿੰਨੇ ਵੀ ਬੰਦੇ ਖੜੇ ਆ, ਇਹਨਾਂ ਵੱਲੋਂ ਪੂਰੇ ਨਗਰ ਦਾ ਧੰਨਵਾਦ ਕਰਦਾ ਕਿ ਜੇਕਰ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ, ਵੇਖੋ ਜਦੋਂ ਆਪਾਂ ਕੰਮ ਕਰਦੇ ਆ ਉਹਦੇ 'ਚ ਗਲਤੀਆਂ ਹੋ ਜਾਂਦੀਆਂ, ਗਲਤ ਫਹਿਮੀਆਂ ਵੀ ਹੋ ਜਾਂਦੀਆਂ, ਉਹ ਦੂਰ ਵੀ ਹੋ ਜਾਂਦੀਆਂ, ਗਲਤ ਫਹਿਮੀਆਂ ਦੂਰ ਵੀ ਹੋ ਗਈਆਂ, ਸਾਰਾ ਕੁਝ ਹੋਇਆ। ਤੇ ਸਾਰੇ ਨਗਰ ਦਾ ਅਸੀਂ ਧੰਨਵਾਦ ਕਰਦੇ ਆ, ਇਹਨਾਂ ਸਾਰੇ ਭਰਾਵਾਂ ਵੱਲੋਂ ਕਰਦੇ ਆ ਔਰ ਸਾਰੇ ਜਿਹੜੇ ਪਿੰਡ ਵਾਸੀ ਆ ਉਹਨਾਂ ਦੇ ਵੱਲੋਂ ਉਹਨਾਂ ਦਾ ਹੀ ਧੰਨਵਾਦ ਕਰਦੇ ਆ ਕਿ ਤੁਸੀਂ ਐਡਾ ਵੱਡਾ ਉਪਰਾਲਾ ਕੀਤਾ। ਤੇ ਅੱਜ ਜਿਹੜਾ ਹੈਗਾ ਅਸੀਂ ਖਨੌਰੀ ਬਾਰਡਰ ਤੇ ਆਏ ਆ ਤੇ ਅੱਗੇ ਤੋਂ ਵੀ ਇੱਥੇ ਬਾਰਡਰ ਤੇ ਵੱਧ ਚੜ ਕੇ ਹਾਜ਼ਰੀ ਭਰਦੇ ਰਵਾਂਗੇ। ਆਹੀ ਗੱਲ ਹੈ ਤੇ ਹੋਰ ਗੱਲ?
ਰੈਗੂਲਰ ਹੀ।
ਹਾਂ, ਰੈਗੂਲਰ ਹੀ ਜਿਹੜਾ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।